ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਜੰਗ ਵਿਰੋਧੀ ਤੇ ਅਮਨ ਮਾਰਚ ਕੀਤੇ ਜਾ ਰਹੇ ਹਨ। ਉਹਨਾਂ 'ਚ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਗਾਮ ਹਮਲੇ ਦੀ ਨਿਰਪੱਖ ਤੇ ਉੱਚ ਪੱਧਰੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਨੰਗਾ ਕੀਤਾ ਜਾਵੇ। ਦੂਸਰੀ ਮੰਗ ਇਹ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤੇ ਅਗਲੀ ਗੱਲ ਇਹ ਹੈ ਕਿ ਜੰਗ ਨਹੀਂ, ਗੱਲਬਾਤ ਤੇ ਕੂਟਨੀਤਿਕ ਤਰੀਕੇ ਰਾਹੀਂ ਮਸਲੇ ਦੇ ਹੱਲ ਕੀਤੇ ਜਾਣ। ਅਗਲੀ ਗੱਲ ਵੀ ਜੰਗ ਨੂੰ ਭੜਕਾਉਣ ਤੇ ਗਲਤ ਖਬਰਾਂ ਦੇਣ ਵਾਲੇ ਚੈਨਲਾਂ ਤੇ ਪਾਬੰਦੀ ਲਾਈ ਜਾਵੇ। ਅਗਲੀ ਗੱਲ, ਫਿਰਕੂ ਪਾਟਕ ਪਾਉਣੇ ਬੰਦ ਕੀਤੇ ਜਾਣ। ਆਧੁਨਿਕ ਹਥਿਆਰ ਇਕੱਠੇ ਕਰਨ ਦੀ ਦੇਸ਼ ਦੇ ਲੋਕਾਂ ਦੀ ਮਾਰੂ ਨੀਤੀ ਨੂੰ ਛੱਡਿਆ ਜਾਵੇ। ਜਮਹੂਰੀ ਹੱਕ ਬਹਾਲ ਕੀਤੇ ਜਾਣ ਤੇ ਲੋਕਾਂ ਦੇ ਰੋਜ਼ਮੱਰਾ ਦੇ ਰੋਟੀ ਰੋਜ਼ੀ ਰੁਜ਼ਗਾਰ ਦੇ ਬੁਨਿਆਦੀ ਮਸਲੇ ਹੱਲ ਕੀਤੇ ਜਾਣ। ਸੋ ਇਹ ਇੱਕ ਮੰਗਾਂ ਨੇ, ਅਸੀਂ ਇਹਨਾਂ ਨਾਲ ਸਹਿਮਤ ਹਾਂ। ਇਹ ਗੱਲ ਠੀਕ ਹੈ ਕਿ ਭਾਰਤ ਦੇ ਲੋਕਾਂ ਦੀ ਰੋਜੀ ਰੋਟੀ ਸਭ ਤੋਂ ਜ਼ਰੂਰੀ ਹੈ। ਜੰਗ ਤਾਂ ਇੱਕ ਮਜਬੂਰੀ ਦੀ ਗੱਲ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਦੇਸ਼ ਦੇ ਹਾਕਮ ਲੱਗੇ ਹੋਏ ਆ ਵੀ ਜਿਵੇਂ ਕੋਈ ਸ਼ੌਂਕ ਹੀ ਹੁੰਦਾ ਚੜ੍ਹਿਆ ਹੋਇਆ ਵੀ ਬਹੁਤ ਸਾਰੇ ਜਿਹੜੇ ਕੂਟਨੀਤਿਕ ਲੋਕ ਨੇ ਅੱਡ ਅੱਡ, ਜਦੋਂ ਤੁਸੀਂ ਵੀਡੀਓ ਸੁਣਦੇ ਹੋ, ਸਾਡੇ ਭਾਰਤ ਦੇ ਲੋਕਾਂ ਦੀ ਵੀ ਸੁਣਦੇ ਹੋ। ਕੱਲ੍ਹ ਜਿਹੜੇ ਹੈ ਆਪਣੇ ਅਰੁਣ ਸ਼ੋਰੀ ਜੀ, ਜਿਹੜੇ ਵਾਜਪਾਈ ਸਰਕਾਰ ਦੇ ਵਿੱਚ ਮੰਤਰੀ ਰਹੇ ਹੈ, ਉਹਨਾਂ ਨੇ ਕਰਨ ਥਾਪਰ ਨਾਲ ਇੰਟਰਵਿਊ ਦੇ ਵਿੱਚ ਇਹ ਕਿਹਾ ਸੀ ਕਿ ਭਾਰਤ ਦਾ ਇਹ ਕਹਿਣਾ ਕਿ ਅਸੀਂ ਜਦੋਂ ਵੀ ਹੁਣ ਕੋਈ ਸਾਡੇ ਤੇ ਅੱਤਵਾਦੀ ਕਾਰਵਾਈ ਕੀਤੀ ਜਾਂ ਅਸੀਂ ਇਹਨੂੰ ਆਪਣੇ ਦੇਸ਼ ਤੇ ਹਮਲਾ ਮੰਨਾਂਗੇ ਤੇ ਨਾਲ ਦੀ ਨਾਲ ਇਹ ਜੰਗ ਕਰਾਂਗੇ, ਇਹ ਦੇ ਦੁਨੀਆ ਭਰ ਦੀਆਂ ਜਿਹੜੀਆਂ ਬਹੁਤ ਸਾਰੀਆਂ ਹੋਰ ਅੱਤਵਾਦੀ ਜਥੇਬੰਦੀਆਂ ਵੀ ਹੈਗੀਆਂ ਨੇ, ਜਿਹੜੀਆਂ ਅੱਡ ਅੱਡ ਥਾਵਾਂ ਤੇ ਡੀਸਟੇਬਲਾਈਜੇਸ਼ਨ ਕਰਦੀਆਂ ਨੇ, ਦੇਸ਼ ਦੇ ਲੋਕਾਂ ਨੂੰ ਭੜਕਾਉਂਦੀਆਂ ਨੇ, ਉਹਨਾਂ ਚੋਂ ਕੋਈ ਵੀ ਅਜਿਹਾ ਕਾਰਾ ਜੇ ਮੰਨ ਲਓ ਕਰ ਦਿੰਦੀ ਹੈ ਤਾਂ ਇਹ ਸਾਰੇ ਦੇਸ਼ ਦੇ ਲੋਕਾਂ ਨੂੰ ਇੱਕ ਵਾਰ ਮੌਂਗਰ ਬਣਾਉਣ ਦੀ ਲੋੜ ਹੈ ਦੇ ਵਰਗੀ ਗੱਲ ਹੈ ਤੇ ਇਹਦਾ ਬੜਾ ਮਾੜੇ ਸਿੱਟੇ ਹੈ। ਇਸੇ ਦਾ ਕਾਰਨ ਹੈ ਕਿ ਜਿਹੜੇ ਅੱਡ ਅੱਡ ਲੋਕ ਜਦੋਂ ਕੋਈ ਜੰਗ ਅਮਨ ਦੀ ਗੱਲ ਕਰਦਾ ਹੈ ਤੇ ਜਿਹੜੇ ਵਿਕਰਮ ਮਿਸਰੀ ਜੀ ਦੇ ਦੇ ਖਿਲਾਫ ਤੇ ਉਹਨਾਂ ਦੀ ਬੇਟੀ ਦੇ ਖਿਲਾਫ ਜਿਹੜੇ ਆ ਜੰਗ ਪੱਖੀ ਲੋਕ ਜਿਹੜੇ ਮੋਦੀ ਨੇ ਪੈਦਾ ਕੀਤੇ ਹੋਏ ਹੈ, ਉਹ ਟਰੋਲ ਜਿਹੜੇ ਹੈ, ਉਹਨਾਂ ਦਾ ਇਹ ਹਮਲਾ, ਇਹ ਉਹਨਾਂ ਦੀ ਹੌਸਲਾ ਹੈ ਕਿ ਉਹ ਵਿਕਰਮ ਮਿਸਰੀ ਵਰਗੇ ਲੋਕਾਂ ਦੇ ਉੱਤੇ ਵੀ ਹਮਲੇ ਕਰਦੇ ਹੈ ਤੇ ਭਾਰਤ ਦੀ ਸਰਕਾਰ ਉਹਨਾਂ ਨੂੰ ਕੁਝ ਨਹੀਂ ਕਹਿੰਦੀ ਹੈਗੀ, ਕਿਉਂਕਿ ਜੰਗ ਪੱਖੀ ਇੱਕ ਮਾਹੌਲ ਬਣਾਇਆ ਹੋਇਆ। ਜਿਹੜਾ ਜੰਗ ਦੇ ਵਿਰੁੱਧ ਗੱਲ ਕਰਦਾ ਜਾਂ ਉਹਨੇ ਤਾਂ ਵਿਚਾਰੇ ਨੇ ਆਪਣੀ ਡਿਊਟੀ ਕੀਤੀ ਹੈ ਵੀ ਜੰਗਬੰਦੀ ਹੋ ਗਈ, ਇੰਨੀ ਗੱਲ ਕਹੀ ਹੈ ਤੇ ਉਹਦੇ ਮਗਰ ਪੈ ਗਈਆਂ ਇਹ ਫੌਜਾਂ। ਇਹ ਜਿਹੜੀਆਂ ਫੌਜਾਂ ਨੇ, ਇਹਨਾਂ ਨੂੰ ਲਗਾਮ ਦੇਣ ਦੀ ਲੋੜ ਹੈਗੀ ਹੈ ਭਾਰਤ ਦੇ ਵਿੱਚ ਤੇ ਅਸੀਂ ਇਹ ਇਹ ਕਹਿਣਾ ਚਾਹੁੰਦੇ ਹਾਂ। ਹਾਂ, ਦੂਸਰੀ ਗੱਲ ਦੋਸਤੋ ਇਹ ਹੈ ਵੀ ਆਲਟ ਨਿਊਜ਼ ਦੇ ਜਿਹੜੇ ਕੋ-ਫਾਊਂਡਰ ਨੇ ਮਿਸਟਰ ਮੁਹੰਮਦ ਜ਼ੁਬੈਰ, ਉਹਨਾਂ ਨੇ ਕਈ ਸਾਰੇ ਪਾਕਿਸਤਾਨ ਦੇ ਜਿਹੜੇ ਕਲੇਮ ਸੀ ਵੀ ਅਸੀਂ ਆਹ ਕਰਤਾ, ਆਹ ਕਰਤਾ, ਉਹਨਾਂ ਨੂੰ ਝੂਠੇ ਸਿੱਧ ਕੀਤਾ ਸੀ ਆਪਣੇ ਜਿਹੜਾ ਉਹਨਾਂ ਦੀ ਨਿਰਪੱਖ ਉਹ ਜਾਂਚ ਕਰਦੇ ਆ, ਫੈਕਟ ਚੈੱਕ ਕਰਦੇ ਆ, ਸੱਚਾਈ ਦੇਖਦੇ ਆ ਕਿਸੇ ਦਾਅਵੇ ਦੀ ਵੀ ਸੱਚ ਹੈ ਕਿ ਝੂਠ ਹੈ। ਭਾਰਤ ਦੇ ਵੀ ਬਹੁਤ ਸਾਰੇ ਅਜਿਹੇ ਸੀ, ਭਾਰਤ ਦੀ ਜਿਹੜੀਆਂ ਚੈਨਲ ਨੇ ਉਹਨਾਂ ਦੀਆਂ ਵੀ ਝੂਠੀਆਂ ਖਬਰਾਂ ਨੂੰ ਉਹਨੇ ਬੇਨਕਾਬ ਕੀਤਾ ਸੀ। ਉਹਨਾਂ ਚੋਂ ਇੱਕ ਖਬਰ ਸੀ ਵੀ ਜਿਹੜੀ ਪਹਿਲਾਂ ਕਿਸੇ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਰਫਾ ਦੇ ਉੱਤੇ ਜਿਹੜੇ ਹਮਲੇ ਕੀਤੇ ਸੀ, ਉਹਨੂੰ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀਗਾ ਕਿ ਭਾਰਤ ਨੇ ਕਰਾਚੀ ਦੀ ਜਿਹੜੀ ਬੰਦਰਗਾਹ ਉਹ ਤਬਾਹ ਕਰ ਦਿੱਤੀ। ਉਹਨੇ ਉਹ ਝੂਠ ਨੰਗੇ ਕੀਤੇ ਸੀ। ਹੁਣ ਉਹਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਟਰੋਲ ਨੇ, ਭਾਰਤ ਦੀ ਟਰੋਲ, ਮੋਦੀ ਦੀ ਫੌਜ, ਉਹਨਾਂ ਨੇ ਉਸ ਦਾ ਘਰ ਦਾ ਐਡਰੈਸ, ਉਹਦਾ ਮੋਬਾਈਲ ਨੰਬਰ ਤੇ ਦੂਜਾ ਪਬਲਿਕ 'ਚ ਕਰ ਦਿੱਤਾ ਤੇ ਉਹਨੂੰ ਜਾਨ ਨੂੰ ਉਹਦੀ ਨੂੰ ਖਤਰਾ ਬਣਿਆ ਹੋਇਆ ਹੈ। ਅੱਗੇ ਵੀ ਸਰਕਾਰ ਨੇ ਉਹਨੂੰ ਅੰਦਰ ਰੱਖਿਆ, ਅੱਗੇ ਵੀ ਜਿਹੜੇ ਟਰੋਲ ਨੇ ਉਹਦੇ ਤੇ ਹਮਲੇ ਕਰਦੇ ਹੈ ਤੇ ਉਹ ਜਿਹੜਾ ਬੰਦਾ ਭਾਰਤ ਦਾ ਝੂਠ ਤੇ ਪਾਕਿਸਤਾਨ ਦਾ ਝੂਠ ਫੜ ਕੇ ਸੱਚੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਦਾ ਰਿਹਾ, ਉਹ ਬੰਦਾ ਜਿਹਨੇ ਇੰਨੀ ਸੇਵਾ ਕੀਤੀ ਹੈ ਮਨੁੱਖਤਾ ਦੀ, ਉਹਦੀ ਜਾਨ ਨੂੰ ਖਤਰਾ ਬਣਾਇਆ ਪਿਆ ਭਾਰਤ ਦੇ ਇਹਨਾਂ ਲੋਕਾਂ ਨੇ। ਸੋ ਉਹ ਅਸੀਂ ਵੀ ਸਮਝ ਮੰਗ ਕਰਦੇ ਹਾਂ ਕਿ ਉਹਨਾਂ ਟਰੋਲਾਂ ਤੇ ਕਾਰਵਾਈ ਕੀਤੀ ਜਾਵੇ। ਅਗਲੀ ਗੱਲ ਦੋਸਤੋ ਜਿਹੜੀ ਅਸੀਂ ਸਾਨੂੰ ਖਤਰਨਾਕ ਲੱਗ ਰਹੀ ਹੈ, ਉਹ ਇਹ ਹੈ ਕਿ ਵੀ ਇਕੱਲੇ ਐ ਨਹੀਂ ਵੀ ਦੋ ਚਾਰ ਦਸ ਬੰਦੇ ਹੈ, ਇੱਕ ਫੌਜ ਹੈ ਭਾਰਤ ਦੇ ਵਿੱਚ ਪੰਜਾਬ ਮੋਦੀ ਨੇ ਤਿਆਰ ਕੀਤੀ ਗਿਆਰਾਂ ਸਾਲਾਂ ਦੇ ਵਿੱਚ। ਉਹਨਾਂ ਚੋਂ ਕਦੇ-ਕਦੇ ਕੋਈ ਨਮੂਨਾ ਉੱਪਰ ਭੜਕ ਕੇ ਉੱਤੇ ਆ ਜਾਂਦਾ ਤੇ ਸਾਨੂੰ ਬੁਰਾ ਲੱਗਣ ਲੱਗ ਜਾਂਦਾ ਹੈ। ਕੱਲ੍ਹ ਮੱਧ ਪ੍ਰਦੇਸ਼ ਦੇ ਵਿੱਚ ਬੀਜੇਪੀ ਦਾ ਇੱਕ ਐਮਪੀ ਕੁੰਵਰ ਵਿਜੇ ਸ਼ਾਹ ਉਹਦਾ ਨਾਂ ਹੈ, ਮਹੋ ਦੇ ਵਿੱਚ, ਮੱਧ ਪ੍ਰਦੇਸ਼ ਦੇ ਮਹੋ ਦੇ ਵਿੱਚ ਉਹਨੇ ਸਾਡੀ ਜਿਹੜੀ ਬਹਾਦਰ ਬੇਟੀ ਕਰਨਲ ਸੋਫੀਆ ਕੁਰੈਸ਼ੀ ਹੈ ਉਸ ਦੇ ਬਾਰੇ 'ਚ ਇਹ ਕਿਹਾ ਵੀ ਅਸੀਂ ਪਾਕਿਸਤਾਨਾਂ ਪਾਕਿਸਤਾਨ ਵਾਲਿਆਂ ਦੀ ਭੈਣ ਵੀ ਇੱਧਰ ਰੱਖੀ ਹੋਈ ਸੀਗੀ। ਇਸ ਤਰ੍ਹਾਂ ਨਾਲ ਜਾਣੀ ਉਹ ਪਾਕਿਸਤਾਨ ਵਾਲਿਆਂ ਦੀ ਭੈਣ ਹੈ ਕਿਉਂਕਿ ਮੁਸਲਮਾਨ ਹੈ। ਇੱਕ ਵਾਰੀ ਇੱਕ ਜੱਜ ਨੇ ਕਹਿਤਾ ਫਲਾਣਾ ਏਰੀਆ ਤਾਂ ਪਾਕਿਸਤਾਨ ਦਾ ਹਿੱਸਾ ਹੈਗਾ। ਇਸ ਤਰ੍ਹਾਂ ਦਾ ਜਿਹੜਾ ਇੱਕ ਪੂਰਾ ਮਾਹੌਲ ਗਿਆਰਾਂ ਸਾਲਾਂ 'ਚ ਸਿਰਜਿਆ ਗਿਆ ਹੈ ਕਿ ਪਾਕਿਸਤਾਨ ਨੂੰ ਤੇ ਭਾਰਤ ਦੇ ਮੁਸਲਮਾਨਾਂ ਨੂੰ ਇੱਕੋ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ ਹੈ। ਇਸੇ ਕਰਕੇ ਆ ਪਹਿਲਗਾਮ ਦੇ ਹਮਲੇ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੁਸਲਮਾਨਾਂ ਦੇ ਉੱਤੇ ਹਮਲੇ ਕੀਤੇ ਗਏ ਤੇ ਕਿਸੇ ਨੇ ਉਹਨਾਂ ਤੇ ਐਕਸ਼ਨ ਨਹੀਂ ਲਿਆ। ਅਖੌਤੀ ਹਿੰਦੂ ਜਥੇਬੰਦੀਆਂ ਨੇ, ਜਿਹਨਾਂ ਸਾਰਾ ਦੇਸ਼ ਮੰਨ ਰਿਹਾ ਵੀ ਉਹਨਾਂ ਤੇ ਹਮ ਉਹਨਾਂ ਤੇ ਕੋਈ ਕਾਰਵਾਈ ਕਰੋ, ਸਾਰਾ ਦੇਸ਼ ਮੰਗ ਰਿਹਾ ਵੀ ਜਿਹੜੇ ਆਹ ਚੈਨਲ ਨੇ ਇਹਨਾਂ ਤੇ ਕਾਰਵਾਈ ਕਰੋ, ਕੋਈ ਕਾਰਵਾਈ ਨਹੀਂ। ਉਹ ਕੁੜੀ ਜਿਹੜੀ ਆਪਣੀ ਸੀ ਹਿਮਾਂਸ਼ੀ ਨਾਰਵਾਲ, ਉਹਦੇ ਉੱਤੇ ਹਮਲੇ ਕੀਤੇ ਗਏ, ਉਹਦੀ ਉਹਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ, ਕੋਈ ਕਿਸੇ ਟਰੋਲ ਤੇ ਹਮਲਾ ਨਹੀਂਗਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਹਰਿਆਣਾ ਦੀ ਜਿਹੜੀ ਕਮਿਸ਼ਨ ਫਾਰ ਵਿਮਨ ਹੈ, ਉਸ ਨੇ ਅਸ਼ੋਕਾ ਯੂਨੀਵਰਸਿਟੀ ਦੇ ਇੱਕ ਐਸੋਸੀਏਟ ਪ੍ਰੋਫੈਸਰ ਨੇ ਉਹਨਾਂ ਦੇ ਉੱਤੇ, ਹਰਿਆਣੇ ਦੇ ਉਹ ਉਸ ਦੇ ਉੱਤੇ ਉਹਨਾਂ ਨੇ ਜ਼ਰੂਰ ਉਹਨੂੰ ਨੋਟਿਸ ਭੇਜਿਆ ਵੀ ਚੌਦਾਂ ਤਰੀਕ ਨੂੰ ਆ ਕੇ ਤੁਸੀਂ ਸਾਡੇ ਇੱਥੇ ਸਾਡੇ ਕੋਲ ਆਓ ਵੀ ਤੁਸੀਂ ਜਿਹੜਾ ਹੈ ਔਰਤਾਂ ਦੇ ਵਿਰੁੱਧ ਗੱਲਾਂ ਕੀਤੀਆਂ ਨੇ। ਇੱਕ ਪ੍ਰੋਫੈਸਰ ਨੂੰ ਨੋਟਿਸ। ਉਹ ਜਿਹੜੇ ਬੰਦੇ ਸ਼ਰੇਆਮ ਗਾਲਾਂ ਕੱਢ ਰਹੇ, ਹੋਰ ਕਰ ਰਹੇ, ਉਹਨੂੰ ਸਿਰਫ ਉਹਨਾਂ ਦੀ ਸਿਰਫ ਕੱਲੀ ਨਿੰਦਿਆ ਕੀਤੀ ਨੈਸ਼ਨਲ ਕਮਿਸ਼ਨ ਫਾਰ ਵਿਮਨ ਨੇ, ਕਿਸੇ ਤੇ ਕੋਈ ਨੋਟਿਸ ਨਹੀਂ ਗਾ, ਕਿਸੇ ਨੂੰ ਕੋਈ ਪੁਲਿਸ ਦਾ ਸੰਮਨ ਨਹੀਂ ਗਿਆ ਹਜੇ ਤੱਕ। ਇਹ ਇਹ ਬਹੁਤ ਜ਼ਰੂਰੀ ਗੱਲਾਂ ਨੇ ਦੋਸਤੋ। ਤੇ ਅਗਲਾ ਹੈਗਾ ਵੀ ਪੰਜਾਬ ਦੇ ਵਿੱਚ ਮਜੀਠਾ ਦੇ ਵਿੱਚ ਕੱਲ੍ਹ ਕੱਲ੍ਹ ਤੱਕ ਤਾਂ ਇੱਕੀ ਦੱਸਦੇ ਸੀ, ਅੱਜ ਸਵੇਰੇ ਮੈਂ ਪੜ੍ਹਿਆ ਵੀ ਤੇਈ ਬੰਦੇ ਵਿਚਾਰੇ ਆਪਣੇ ਜਾਨ ਗਵਾ ਬੈਠੇ ਹੈ ਨਕਲੀ ਸ਼ਰਾਬ ਦੇ ਨਾਲ। ਦਸ ਬੰਦਿਆਂ ਦੀ ਹਾਲਤ ਬਹੁਤ ਗੰਭੀਰ ਦੱਸੀ ਜਾ ਰਹੀ ਹੈ। ਇਹ ਅੰਕੜਾ ਪਤਾ ਨਹੀਂ ਕਿੰਨੇ ਤੇ ਜਾ ਕੇ ਖੜ੍ਹਦਾ। ਅਸੀਂ ਉਮੀਦ ਕਰਦੇ ਹਾਂ ਕਿ ਵੀ ਅਜਿਹਾ ਜ਼ਿਆਦਾ ਨਾ ਹੋਵੇ। ਅਸੀਂ ਉਹਨਾਂ ਮਰਨ ਵਾਲਿਆਂ ਨਾਲ ਅਤੇ ਜਿਹੜੇ ਜ਼ਖਮੀ ਹੈ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ Sangram TV ਵੱਲੋਂ, ਅਤੇ ਮੰਗ ਕਰਦੇ ਹਾਂ ਵੀ ਇਹ ਜਿਹੜਾ ਹੈ ਪੰਜਾਬ ਦੇ ਵਿੱਚ ਇਹ ਗੱਲ ਹਰ ਸਾਲ ਵੱਧਦੀ ਤੁਰੀ ਜਾ ਰਹੀ ਹੈ। ਅਤੇ ਅੱਜ ਪੰਜਾਬੀ ਟ੍ਰਿਬਿਊਨ ਨੇ ਦੱਸਿਆ ਵੀ ਭਾਰਤ ਦੇ ਵਿੱਚ ਗੁਜਰਾਤ ਹੈ ਪਹਿਲੇ ਨੰਬਰ 'ਤੇ, ਹਾਲਾਂਕਿ ਗੁਜਰਾਤ ਦੇ ਵਿੱਚ ਸ਼ਰਾਬਬੰਦੀ ਹੈ, ਮਹਾਤਮਾ ਗਾਂਧੀ ਦੀ ਹੋਮ ਸਟੇਟ ਹੋਣ ਕਰਕੇ ਉੱਥੇ ਲੰਬੇ ਸਮੇਂ ਤੋਂ ਸ਼ਰਾਬਬੰਦੀ ਹੈ, ਸ਼ਰਾਬਾਂ ਆਮ ਨਹੀਂ ਵਿਕਦੀਆਂ, ਪਰ ਆਹ ਨਕਲੀ ਸ਼ਰਾਬਾਂ ਤਾਂ ਬਹੁਤ ਚੱਲਦੀਆਂ ਨੇ ਅਤੇ ਉਹ ਪਹਿਲੇ ਨੰਬਰ 'ਤੇ ਹੈ ਇੱਦਾਂ ਮਰਨ ਵਾਲਿਆਂ 'ਚ। ਪੰਜਾਬ ਸਾਡਾ ਦੂਸਰੇ ਨੰਬਰ 'ਤੇ ਹੈ, ਇਹ ਕਿਉਂ ਪਿੱਛੇ ਰਹਿਣਾ ਸੀਗਾ? ਇਹ ਸਾਡੇ ਲਈ ਸਾਰਿਆਂ ਲਈ ਸ਼ਰਮ ਦੀ ਗੱਲ ਹੈ। ਅਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦੋਂ ਪਹਿਲਾਂ ਕਾਂਗਰਸ ਵੇਲੇ ਇਸ ਤਰ੍ਹਾਂ ਮੌਤਾਂ ਹੋਈਆਂ ਤਾਂ ਉਦੋਂ ਕਹਿੰਦੇ ਸੀ ਵੀ ਜਿਹੜਾ ਐਕਸਾਈਜ਼ ਮਿਨਿਸਟਰ ਹੈ ਉਹ ਅਸਤੀਫਾ ਦੇਵੇ। ਕੀ ਹੁਣ ਭਗਵੰਤ ਮਾਨ ਦਾ ਐਕਸਾਈਜ਼ ਮੰਤਰੀ ਅਸਤੀਫਾ ਦੇਊ? ਕੀ ਉਹਨਾਂ 'ਤੇ ਤਿੰਨ ਸੌ ਦੋ ਦੇ ਪਰਚੇ ਦਰਜ ਹੋਣਗੇ ਜਿਵੇਂ ਉਹ ਮੰਗ ਕਰਦੇ ਸੀ? ਅਸੀਂ ਕਹਿੰਦੇ ਹਾਂ ਵੀ ਇਹਦਾ ਜਿਹੜੇ ਸਰੋਤ ਨੇ ਜਿੱਥੋਂ ਇਹ ਬਣਦੀ ਹੈ, ਜਿੱਥੇ ਇਥੋਨਲ ਵਿਕਦਾ ਹੈ, ਉਹਨਾਂ 'ਤੇ ਪਾਬੰਦੀਆਂ ਲਾਓ ਜਿਹਦੇ ਨਾਲ ਇਹ ਨਕਲੀ ਸ਼ਰਾਬ ਬਣਾਈ ਜਾਂਦੀ ਹੈ ਜਿਹੜੀ ਕਿ ਜ਼ਹਿਰੀਲੀ ਹੈ। ਅਗਲੀ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਕੱਲ੍ਹ ਸਾਡੇ ਦੇਸ਼ ਦੀ ਸੁਪਰੀਮ ਕੋਰਟ ਦੇ ਮਾਨਯੋਗ ਚੀਫ ਜਸਟਿਸ ਸੰਜੀਵ ਖੰਨਾ ਜੀ, ਉਹ ਆਪਣੀ ਪਾਰੀ ਪੂਰੀ ਕਰਕੇ ਕੱਲ੍ਹ ਰਿਟਾਇਰ ਹੋ ਗਏ। ਅਤੇ ਉਹਨਾਂ ਨੇ ਰਿਟਾਇਰਮੈਂਟ ਦੇ ਉੱਤੇ ਕਿਹਾ ਕਿ ਆਮ ਤੌਰ 'ਤੇ ਪਹਿਲਾਂ ਹੀ ਪਤਾ ਹੁੰਦਾ ਵੀ ਜਿਹੜੇ ਜੱਜ ਪਹਿਲਾਂ ਹੁੰਦੇ ਹੈ ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਕਿਸੇ ਕਮਿਸ਼ਨ ਦਾ ਚੇਅਰਮੈਨ ਲਾਤਾ, ਕਿਸੇ ਕੋਈ ਇਨਕੁਆਇਰੀ 'ਤੇ ਲਾਤਾ, ਕਿਸੇ ਹੋਰ 'ਤੇ ਲਾਤਾ, ਸਰਕਾਰੀ ਕੰਮਾਂ ਦੇ ਵਿੱਚ ਬਹੁਤ ਸਾਰੀਆਂ ਡਿਊਟੀਆਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਅਤੇ ਉਹਨਾਂ ਨੇ ਕੱਲ੍ਹ ਐਲਾਨ ਕੀਤਾ ਵੀ ਮੈਂ ਰਿਟਾਇਰਮੈਂਟ ਤੋਂ ਬਾਅਦ ਕੋਈ ਅਜਿਹੀ ਸਰਕਾਰੀ ਡਿਊਟੀ ਨਹੀਂ ਕਰੂੰਗਾ, ਕੋਈ ਹੋਰ ਨਵੀਂ ਅਸਾਈਨਮੈਂਟ ਨਹੀਂ ਲਊਂਗਾ। ਹਾਂ, ਮੈਂ ਕਾਨੂੰਨ ਦੇ ਖੇਤਰ ਦਾ ਬੰਦਾ, ਕਾਨੂੰਨ ਦੇ ਖੇਤਰ 'ਚ ਕੰਮ ਕਰੂੰਗਾ। ਕੀ ਕਰੂੰਗਾ ਇਹ ਉਹਨਾਂ ਨੇ ਨਹੀਂ ਦੱਸਿਆ। ਦੂਜਾ, ਉਹਨਾਂ ਨੇ ਚੰਗਾ ਇਹ ਕੀਤਾ ਕਿ ਜਿਹੜੀ ਜੁਡੀਸ਼ਰੀ ਹੈ, ਜਿਹੜੀ ਨਿਆਂਪਾਲਕਾ ਹੈ, ਉਹਦੇ ਜੱਜ ਜਿਹੜੇ ਆ ਉਹ ਆਪਣੇ ਅਸਾਸੇ, ਆਪਣੀ ਜਾਇਦਾਦ ਉਹਨਾਂ ਕੋਲ ਕਿੰਨੀ ਹੈ ਉਹਨੂੰ ਉਹ ਪਬਲਿਕ ਕਰਨ। ਅੱਗੇ ਦੱਸਦੇ ਤਾਂ ਹੈਗੇ ਅੰਦਰ ਖਾਤੇ, ਪਰ ਉਹ ਪਬਲਿਕ ਦੇਖ ਸਕੇ, ਆਮ ਬੰਦਾ ਮੈਂ ਤੁਸੀਂ ਦੇਖ ਸਕੋ ਵੀ ਕਿਹੜੇ ਜੱਜ ਦੇ ਕੋਲ ਕੀ ਕੁਛ ਹੈਗਾ। ਉਹ ਉਹਦੀ ਵੈਬਸਾਈਟ 'ਤੇ ਪਾਈ ਹੈ ਉਹਨਾਂ ਨੇ। ਹਾਲੇ ਹਾਲਾਂਕਿ ਸੌ ਪਰਸੈਂਟ ਨਹੀਂ ਕੰਮ ਸਿਰੇ ਚੜ੍ਹਿਆ, ਪਰ ਉਹ ਇੱਕ ਗੱਲ ਸ਼ੁਰੂ ਕਰ ਗਏ ਜਿਹੜੀ ਕਿ ਚੰਗੀ ਹੈ। ਅਗਲੀ ਗੱਲ ਜਿਹੜੀ ਹੈ, ਅੱਜ ਨਵੇਂ ਚੀਫ ਜਸਟਿਸ ਸਾਹਿਬ ਜਿਹੜੇ ਸਾਡੇ ਹੈਗੇ ਹੈ ਬੀ ਆਰ ਗਵਈ ਸਾਹਿਬ, ਉਹਨਾਂ ਨੇ ਸਹੁੰ ਚੁੱਕ ਲਈ ਹੈ ਤੇ ਉਹ ਜਿਹੜੇ ਹੈ ਅਗਲੇ ਚੀਫ ਜਸਟਿਸ ਬਣ ਗਏ ਹੈ। ਉਹਨਾਂ ਨੇ ਪਰਸੋਂ ਹੀ ਐਲਾਨ ਕਰ ਦਿੱਤਾ ਸੀ ਵੀ ਮੈਂ, ਹਾਲਾਂਕਿ ਉਹਦੇ ਕੋਲ ਵੀ ਥੋੜ੍ਹੇ ਸਮੇਂ, ਕੁਝ ਮਹੀਨੇ ਹੈ, ਚਾਰ ਪੰਜ ਮਹੀਨੇ, ਛੇ, ਉਹ ਉਹ ਉਹਨਾਂ ਨੇ ਵੀ ਕਿਹਾ ਸੀ ਵੀ ਮੈਂ ਵੀ ਰਿਟਾਇਰਮੈਂਟ ਤੋਂ ਬਾਅਦ ਕੋਈ ਅਜਿਹੀ ਸਰਕਾਰੀ ਅਸਾਈਨਮੈਂਟ ਨਹੀਂ ਲਊਂਗਾ ਵੀ ਕਿਸੇ ਦਾ ਚੇਅਰਮੈਨ ਬਣ ਗਿਆ ਕੁਛ ਵੀ, ਤੇ ਮੈਂ ਆਪਣੀ ਡਿਊਟੀ ਕਰਕੇ ਖੁਸ਼ ਹਾਂ, ਇੰਨੀ ਤੇ ਮੈਂ ਸੰਤੁਸ਼ਟ ਹਾਂ। ਸੋ ਇਹ ਇੱਕ ਗੱਲ ਤੁਹਾਡੇ ਨਾਲ ਇੰਨੀ ਸਾਂਝੀ ਕਰਨੀ ਸੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇੱਕ ਇਹ ਸਾਂਝੀ ਕਰਨੀ ਹੈ ਵੀ ਜਿਹੜੇ ਪ੍ਰਾਈਵੇਟ ਸਕੂਲ ਹੈ ਕਿਵੇਂ ਟਿੱਚ ਜਾਣਦੇ ਆ ਸਾਰੇ ਰੂਲ ਰੂਲ ਤੇ ਰੈਗੂਲੇਸ਼ਨ ਨੂੰ। ਕੁਝ ਦਿਨ ਪਹਿਲਾਂ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ ਸੀ ਵੀ ਦਿੱਲੀ ਦੇ ਦਵਾਰਕਾ ਦੇ ਵਿੱਚ ਇੱਕ ਦਿੱਲੀ ਪਬਲਿਕ ਸਕੂਲ ਨਾਂ ਦਾ, ਡੀ ਪੀ ਐਸ ਨਾਂ ਦਾ ਸਕੂਲ ਹੈਗਾ। ਉਹਦੀ ਫੀਸ ਦਾ ਉੱਤੇ ਕੁਝ ਵਿਦਿਆਰਥੀਆਂ ਨੂੰ ਤੰਗ ਕੀਤਾ ਜਾ ਰਿਹਾ ਸੀ ਵੀ ਤੁਸੀਂ ਭਰੀ ਨਹੀਂ ਜਿਆ। ਉਹ ਹਾਈ ਕੋਰਟ ਗਏ ਸੀ, ਹਾਈ ਕੋਰਟ ਨੇ ਰੋਕਤਾ ਸੀ ਵੀ ਇਹਨਾਂ ਵਿਦਿਆਰਥੀਆਂ ਦੇ ਵਿਰੁੱਧ ਕੋਈ ਐਕਸ਼ਨ ਨਹੀਂ ਲੈਣਾ। ਪਰ ਸਕੂਲ ਨੇ ਹਾਈ ਕੋਰਟ ਦੀ ਇਸ ਦਿਸ਼ਾ ਨਿਰਦੇਸ਼ ਦੇ ਬਾਵਜੂਦ ਚੌਂਤੀ ਵਿਦਿਆਰਥੀਆਂ ਦੇ ਨਾਂ ਕੱਟ ਕੇ ਉਹਨਾਂ ਨੂੰ ਨੌ ਤਰੀਕ ਨੂੰ ਈਮੇਲ ਭੇਜਤੀ। ਕੱਲ੍ਹ ਉਹ ਜਦੋਂ ਲੋਕ ਗਏ ਤਾਂ ਉਹਨਾਂ ਨੂੰ ਸਕੂਲ 'ਚ ਵੜਨ ਨਹੀਂ ਦਿੱਤਾ, ਸਕੂਲ ਦੇ ਉੱਤੇ ਜ਼ਿਆਦਾ ਸਿਕਿਉਰਿਟੀ ਲਾ ਦਿੱਤੀ ਵੀ ਕੋਈ ਬੰਦਾ ਅੰਦਰ ਨਾ ਵੜੇ ਇਸ ਤਰ੍ਹਾਂ ਦਾ। ਉਹ ਅੰਦਰ ਨਹੀਂ ਵੜੇ, ਉਹਨਾਂ ਦੇ ਪੇਰੈਂਟਸ ਨੇ ਕੁਛ ਗੱਲਾਂ ਬਾਤਾਂ ਵੀ ਕੀਤੀਆਂ ਤੇ ਉਹਨਾਂ ਦੇ ਪੇਰੈਂਟਸ ਦੇ ਦੱਸਣ ਮੁਤਾਬਕ ਜਿਹੜੀ ਡਾਇਰੈਕਟਰ ਆਫ ਐਜੂਕੇਸ਼ਨ ਦੀ ਜਿਹੜੀ ਗਾਈਡਲਾਈਨ ਹੈ ਉਹਦੇ ਮੁਤਾਬਕ ਉਹਨਾਂ ਨੇ ਮਹੀਨੇ ਦਰ ਮਹੀਨੇ ਫੀਸਾਂ ਭਰੀਆਂ ਹੋਈਆਂ ਨੇ ਆਨਲਾਈਨ। ਜੋ ਫੀਸਾਂ ਡੀ ਓ ਈ ਨੇ ਤੈਅ ਕੀਤੀਆਂ ਨੇ ਡਾਇਰੈਕਟਰ ਆਫ ਐਜੂਕੇਸ਼ਨ ਨੇ, ਉਹ ਉਹਨਾਂ ਨੇ ਭਰਤੀਆਂ। ਉਹ ਫੀਸ ਇੱਕ ਸਾਲ ਦੀ ਤਰਾਨਵੇਂ ਹਜ਼ਾਰ ਚਾਰ ਸੌ ਰੁਪਈਏ ਹੈ, ਉਹ ਫੀਸ ਉਹਨਾਂ ਨੇ ਵੀ ਭਰੀ ਹੋਈ ਹੈ। ਪਰ ਡੀ ਪੀ ਐਸ ਕਹਿੰਦਾ ਵੀ ਨਹੀਂ, ਸਾਡੀ ਫੀਸ ਤਾਂ ਇੱਕ ਲੱਖ ਪਚਾਨਵੇਂ ਹਜ਼ਾਰ ਹੈ, ਉਹ ਭਰੋ ਤੁਸੀਂ। ਇੱਕ ਲੱਖ ਪਚਾਨਵੇਂ ਹਜ਼ਾਰ ਕਿੱਥੇ ਤਰਾਨਵੇਂ ਹਜ਼ਾਰ ਚਾਰ ਸੌ, ਵੈਸੇ ਤਾਂ ਤਰਾਨਵੇਂ ਹਜ਼ਾਰ ਚਾਰ ਸੌ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਉੱਥੇ ਲੋਕ ਹੀ ਉਹ ਜਾਂਦੇ ਆ ਪੜ੍ਹਨ ਜਿਨ੍ਹਾਂ ਦੀ ਇੰਨੀ ਕੁ ਆਮਦਨ ਹੈਗੀ ਹੈ, ਆਪਦੇ ਆਪ ਨੂੰ ਆਲੇ ਦੁਆਲੇ ਗੁਆਂਢੀਆਂ ਨੂੰ ਵੀ ਦੱਸਦੇ ਵੀ ਸਾਡਾ ਬੱਚਾ ਡੀ ਪੀ ਐਸ 'ਚ ਪੜ੍ਹਦਾ। ਉਹ ਉਹਨਾਂ ਉਹਨੇ ਪਰ ਇੱਕ ਪਚਾਨਵੇਂ ਫਿਰ ਉਹਨਾਂ ਦੇ ਵੀ ਵਸੋਂ ਬਾਹਰੀ ਹੋ ਜਾਂਦੀ ਹੈ, ਉਹਨਾਂ ਨੇ ਨਹੀਂ ਭਰੀ ਤੇ ਆਹ ਸਿੱਟਾ ਹੈਗਾ। ਹੁਣ ਦੇਖਦੇ ਹਾਂ ਹਾਈ ਕੋਰਟ ਕੀ ਫੈਸਲਾ ਲੈਂਦੀ ਹੈ, ਲੋਕ ਕੀ ਕਹਿੰਦੇ ਹੈ, ਤੇ ਅਸੀਂ ਆਮ ਜਨਤਾ ਜਿਹੜੀ ਹੈ ਅਸੀਂ ਰੋਜ਼ ਰੌਲਾ ਪਾਉਂਦੇ ਹਾਂ ਵੀ ਸਿੱਖਿਆ ਤੇ ਸਿਹਤ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਚਲੀ ਗਈ। ਇਹਨਾਂ ਡੀ ਪੀ ਐਸਾਂ ਦਾ ਬਣਨਾ ਹੀ ਸਮਝ ਲਓ ਵੀ ਲੋਕਾਂ ਦੀ ਹਾਰ ਹੈ। ਜਿਹੜੇ ਇਹੋ ਜਿਹੇ ਸਕੂਲ ਬਣਦੇ ਆ ਡੀ ਪੀ ਐਸ ਵਰਗੇ ਜਾਂ ਹੋਰ ਬਹੁਤ ਸਾਰੇ ਨੇ ਇਹੋ ਜਿਹੇ, ਸਾਡੇ ਪੰਜਾਬ 'ਚ ਬਥੇਰੇ ਹੈ, ਲੁਧਿਆਣੇ 'ਚ ਬਥੇਰੇ ਹੈ, ਉਹ ਸਕੂਲਾਂ ਦਾ ਬਣਨਾ ਹੀ ਇਹ ਹੈ ਕਿ ਵੀ ਸਰਕਾਰਾਂ ਤੇ ਸਾਰਾ ਸਿਸਟਮ ਸਾਡਾ ਫੇਲ ਹੈ, ਆਮ ਲੋਕਾਂ ਦੇ ਕੱਦ ਦੀ ਐਜੂਕੇਸ਼ਨ ਹੈ ਨਹੀਂ। ਉਹਦੇ ਵੱਲ ਨੂੰ ਆਪਾਂ ਜੇ ਤੁਰੀਏ ਤਾਂ ਜ਼ਿਆਦਾ ਚੰਗਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।